ਤਸਵੀਰਾਂ ਮੋਹਾਲੀ ਏਅਰਪੋਰਟ ਦੀਆਂ, ਜਿੱਥੇ ਦੋਨੋਂ ਖਿਡਾਰਨਾਂ ਜਿਹੜੀਆਂ ਇਸ ਸਮੇਂ ਸਕਰੀਨ ਦੇ ਵਿੱਚ ਨਜ਼ਰ ਆ ਰਹੀਆਂ ਨੇ, ਜਿਹੜੀਆਂ ਦੋਨੋਂ ਖਿਡਾਰਨਾਂ ਇਸ ਸਮੇਂ ਦੇਖੋ ਝਲਕ ਹੈ ਖਿਡਾਰਨਾਂ ਦੀ ਤੇ ਉਹਦੇ ਅਮਰਜੋਤ ਤੇ ਜਿਹੜੀ ਹੈ ਇਸ ਸਮੇਂ ਹਰਲੀਨ, ਦੋਨੋਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਤਸਵੀਰ ਜਿਹੜੀ ਆ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰ ਰਹੇ ਆ, ਦੋਨੋਂ ਖਿਡਾਰਨਾਂ ਦੀ ਸਵਾਗਤ ਪਿਆਰ ਜਿਹੜਾ ਆ ਉਹ ਜਿਹੜਾ ਇਸ ਸਮੇਂ ਦਿੱਤਾ ਜਾ ਰਿਹਾ।
पंजाब में एंटर करके इतना गर्म जोश से स्वागत हो रहा है आपका।
ਬਹੁਤ ਵਧੀਆ ਲੱਗ ਰਿਹਾ ਸਰ।
ਲੜਕੀਆਂ ਲਈ ਮੈਸੇਜ
ਸਰ, ਮੈਂ ਇਹ ਕਹੂੰਗੀ ਕਿ ਕੁੜੀਆਂ ਵੀ ਬਹੁਤ ਬੁਲੰਦੀਆਂ ਤੇ ਨੇ। ਮੇਰੇ ਘਰਦਿਆਂ ਨੇ ਕਦੇ ਰੋਕਿਆ ਨਹੀਂ ਮੈਨੂੰ ਕਿਸੇ ਚੀਜ਼ ਵਾਸਤੇ, ਤੇ ਮੈਂ ਉਹ ਪੇਰੈਂਟਸ ਨੂੰ ਮੈਸੇਜ ਦੇਣਾ ਚਾਹੂੰਗੀ ਕਿ ਜੇ ਤੁਸੀਂ ਆਪਣੇ ਕੁੜੀਆਂ ਨੂੰ ਫਰੀਡਮ ਦਿਓ ਤੇ ਕੁੜੀਆਂ ਕੀ ਨਹੀਂ ਕਰ ਸਕਦੀਆਂ।
ਤੇ ਇਹ ਜਿਹੜਾ ਕੈਚ ਤੁਸੀਂ ਫੜਿਆ ਸੀ, ਜਿਹੜਾ ਕੈਚ ਫੜਿਆ ਗਿਆ, ਮੰਨਦੇ ਹੋ ਕਿ ਉਹ ਟਰਨਿੰਗ ਪੁਆਇੰਟ ਸੀਗਾ? ਜਿਹੜਾ ਅਮਨ ਵੱਲੋਂ ਅਮਰ ਵੱਲੋਂ ਕੈਚ ਫੜਿਆ ਗਿਆ, ਬਹੁਤ ਵੱਡਾ ਟਰਨਿੰਗ ਪੁਆਇੰਟ ਬਣਿਆ ਮੈਚ ਦੇ ਵਿੱਚ।
ਜੀ ਬਿਲਕੁਲ, ਉਹ ਸਭ ਤੋਂ ਵੱਡੀ ਵਿਕਟ ਸੀਗੀ ਤੇ ਮੈਂ ਕਹੂੰਗੀ ਉਹਦੇ ਨਾਲ ਸਾਡਾ ਪੂਰਾ ਮੈਚ ਟਰਨ ਓਵਰ ਹੋ ਗਿਆ।
ਪੀਐਮ ਮੋਦੀ ਨੂੰ ਮਿਲੇ, ਤੁਹਾਡੀ ਪੰਜਾਬੀ ਭਾਸ਼ਾ ਬਹੁਤ ਸੋਹਣੀ ਲੱਗੀ ਉੱਥੇ।
ਹਾਂਜੀ ਸਰ, ਪੰਜਾਬੀ ਤਾਂ ਪੰਜਾਬੀ ਬੋਲਣਗੇ।
ਹਾਂਜੀ, ਕੀ ਕਹੋਗੇ ਮੈਚ ਨੂੰ ਲੈ ਕੇ?
ਖਾਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਅੰਦਾਜ਼ ਸੀ ਬੋਲਣ ਦਾ ਔਰ ਤੁਹਾਡੀ ਕਹਿ ਲਈਏ ਕਿ ਚੁਲਬੁਲੀ ਹਰਕਤਾਂ, ਬਹੁਤ ਚੀਜ਼ਾਂ ਸੀ ਜਿਹੜੀਆਂ ਟੀਮ ਯਾਦ ਕਰ ਰਹੀ ਸੀ।
ਹਾਂਜੀ ਹਾਂਜੀ ਸਰ, ਮੇਰਾ ਮੰਨਣਾ ਹੈ ਕਿ ਜੇ ਤੁਸੀਂ ਆਪ ਆਪਣੇ ਆਪ ਨੂੰ ਬਣ ਕੇ ਰਹੋਗੇ ਤਾਂ ਲੋਕੀ ਜ਼ਿਆਦਾ ਪਸੰਦ ਕਰਦੇ ਆ, ਤੇ ਮੈਂ ਉਹਨਾਂ ਚੋਂ ਇੱਕ ਹਾਂ।
ਤਸਵੀਰਾਂ ਇਸ ਸਮੇਂ ਉਸ ਕਾਫਲੇ ਦਿਖਾਉਂਦੇ ਆ ਜਿਹੜਾ ਕਾਫਲਾ ਉਹਨਾਂ ਦੋਨੋਂ ਲੜਕੀਆਂ ਨੂੰ, ਅਮਨਜੋਤ ਅਤੇ ਹਰਲੀਨ ਨੂੰ ਏਅਰਪੋਰਟ ਤੋਂ ਲੈ ਕੇ ਆ ਰਿਹਾ ਹੈ। ਤੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਆਖਿਰਕਾਰ ਜਿਹੜੇ ਇਸ ਕਾਫਲੇ ਦੇ ਵਿੱਚ ਲੋਕ ਸਵਾਰ ਨੇ, ਇੱਥੇ ਤੱਕ ਟਰੱਕ ਟਰਾਲੀ ਤੇ ਭੰਗੜੇ ਵਾਲੇ ਖੜੇ ਨਜ਼ਰ ਆ ਰਹੇ। ਅੱਗੇ ਢੋਲ ਧਮਾਕਿਆਂ ਦੇ ਨਾਲ, ਫੁੱਲਾਂ ਦੇ ਨਾਲ ਹਰਲੀਨ ਤੇ ਅਮਨਜੋਤ ਨੂੰ ਇਸ ਸਮੇਂ ਇਹ ਕਾਫਲਾ ਲੈ ਕੇ ਆਉਂਦਾ ਨਜ਼ਰ ਆ ਰਿਹਾ। ਏਅਰਪੋਰਟ ਤੋਂ ਹੁਣੇ ਇਹ ਕਾਫਲਾ ਨਿਕਲਿਆ, ਮੋਹਾਲੀ ਦੀਆਂ ਗਲੀਆਂ ਦੇ ਵਿੱਚ ਹੁੰਦਾ ਹੋਇਆ ਇਹਨਾਂ ਨੂੰ ਘਰ ਤੱਕ ਲੈ ਕੇ ਜਾਵੇਗਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਹਾਂ, ਆਖਿਰਕਾਰ ਇਹ ਤਸਵੀਰਾਂ ਨੇ ਦੋਨੋਂ ਇਹਨਾਂ ਖਿਡਾਰਨਾਂ ਦੀਆਂ ਜਿਹੜੀਆਂ ਇਸ ਸਮੇਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਤਸਵੀਰਾਂ ਦੇ ਵਿੱਚ। ਤੇ ਇਹ ਤਸਵੀਰਾਂ ਆਪਣੇ ਆਪ 'ਚ ਦੇਸ਼ ਦੇ ਲਈ ਮਾਣ ਵਾਲੀਆਂ ਤਸਵੀਰਾਂ, ਪੰਜਾਬ ਨੂੰ ਮਾਣ ਵਾਲੀਆਂ ਤਸਵੀਰਾਂ ਨੇ। ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਆਖਿਰਕਾਰ ਇਸ ਤਰੀਕੇ ਨਾਲ ਦੋਨੋਂ ਖਿਡਾਰਨਾਂ ਵੱਲੋਂ ਜਿਹੜਾ ਆ ਉਹ ਜਿਹੜਾ ਆਪਣੇ ਪਰਿਵਾਰ, ਆਪਣੇ ਦੇਸ਼ ਪੰਜਾਬ ਨੂੰ ਮਾਣ ਮਹਿਸੂਸ ਕਰਾਇਆ ਜਾਂਦਾ। ਸੋ ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਖਿਰਕਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੂੰ ਇਸ ਸਮੇਂ ਦੋਨੋਂ ਜਿਹੜੀਆਂ ਇਸ ਸਮੇਂ ਖਿਡਾਰਨਾਂ ਨੂੰ। ਸੋ ਇਹ ਕਾਫਿਲਾ ਹੈ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਇੱਕ ਵਾਰ ਜ਼ਰੂਰ ਆਖਿਰਕਾਰ ਬੇਟੀ ਆਈ ਆ, ਹੁਣ ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਕਹਿ ਰਹੇ ਹੋ?
ਬਹੁਤ ਖੁਸ਼ੀ ਹੋਈ ਹੈ ਜੀ, ਡੇਢ ਮਹੀਨੇ ਬਾਅਦ ਘਰ ਆਈ ਹੈ ਜੀ ਵਰਲਡ ਕੱਪ ਲੈ ਕੇ ਜੀ।
ਹਾਂ, ਵਰਲਡ ਕੱਪ ਲੈ ਕੇ ਆਈ ਆ, ਆਖਿਰਕਾਰ ਇੱਕ ਮਾਣ ਜਿਹੜਾ ਆ ਪੂਰੇ ਪਰਿਵਾਰ ਦਾ, ਪੰਜਾਬ ਦਾ, ਦੇਸ਼ ਦਾ ਵਧਿਆ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮਾਣ ਵਧਿਆ ਜੀ ਦੇਸ਼ ਦਾ ਜੀ, ਹੋਰ ਕੀ।
ਅਮਰ, ਕੀ ਕਹੋਗੇ ਇੱਕ ਵਾਰ ਦੋ ਸ਼ਬਦ ਸਿਰਫ ਪਲੀਜ਼, ਕਿਵੇਂ ਕਿਵੇਂ ਦੇਖਦੇ ਹੋ ਆਲ ਓਵਰ ਸਾਰਾ ਜਿਹੜਾ ਪੰਜਾਬ ਪੂਰਾ ਤੁਹਾਡੇ ਲਈ ਖੜਾ, ਪੂਰਾ ਦੇਸ਼ ਖੜਾ ਹੋਇਆ ਹੈ?
ਸਰ, ਬਹੁਤ ਵੱਡੀ ਗੱਲ ਹੈ, ਬਹੁਤ ਸਨਮਾਨ ਦੀ ਗੱਲ ਹੈ, ਪੂਰਾ ਪੰਜਾਬ ਸਾਨੂੰ ਲੈਣਾ ਹੈ। ਹੋਰ ਮਤਲਬ ਖੁਸ਼ੀ ਜ਼ਾਹਿਰ ਨਹੀਂ ਕਰ ਸਕਦੇ ਕਿ ਇੰਨੇ ਲੋਕ ਸਾਨੂੰ ਦੇਖਣ ਆਏ ਨੇ, ਸਾਨੂੰ ਲੈਣ ਆਏ ਨੇ।
ਜਿਵੇਂ ਤੁਹਾਡੇ ਪੇਰੈਂਟਸ ਨੇ ਥੋੜੀ ਸਪੋਰਟ ਕੀਤੀ ਹੈ, ਲੱਗਦਾ ਕਿ ਜੇ ਬਾਕੀ ਮਾਪੇ ਬੱਚੀਆਂ ਦੀ, ਖਾਸ ਕਰਕੇ ਕੁੜੀਆਂ ਦੀ ਸਪੋਰਟ ਕਰਨ ਤੇ ਅੱਜ ਮਾਹੌਲ ਕੁਝ ਹੋਰ ਹੋਵੇ।
ਬਿਲਕੁਲ ਸਰ, ਬਿਲਕੁਲ। ਹਰੇ ਹਾਲ ਤੁਸੀਂ ਹੋਰ ਐਸੇ ਇਨਵੋਲਵਮੈਂਟ ਦੇਖੋਗੇ, ਅਵੇਅਰਨੈਸ ਦੇਖੋਗੇ। ਜਿਵੇਂ ਸਾਡੇ ਵਰਗੇ ਜਿੱਥੋਂ ਉੱਠੇ ਹੈ, ਬਾਕੀ ਹੋਰ ਵੀ ਉੱਠ ਸਕਦੇ ਨੇ, ਤਾਂ ਉਹਨਾਂ ਦੇ ਪੇਰੈਂਟਸ ਵੀ ਬਹੁਤ ਐਨਕਰੇਜ ਕਰਨਗੇ।
ਬਹੁਤ ਸਾਰੇ ਲੋਕ ਨੇ ਜਿਹੜੇ ਕੁੜੀਆਂ,
ਪੁੱਛੋ ਨਾ ਸਰ।
ਬਹੁਤ ਸਾਰੀਆਂ ਕੁੜੀਆਂ ਨੂੰ ਜਿਹੜਾ ਮਾਪੇ ਬੋਝ ਸਮਝਦੇ ਨੇ, ਅੱਜ ਉਹ ਲੱਗਦਾ ਕਿ ਉਹ ਇਹ ਗੱਲ ਨੂੰ ਭੁੱਲ ਜਾਣ ਤੇ ਅਮਨ ਨੂੰ ਦੇਖਣ।
ਨਹੀਂ ਨਹੀਂ, ਕੁੜੀਆਂ ਬੋਝ ਨਹੀਂ ਹੁੰਦੀਆਂ ਸਰ। ਮੇਰੇ ਭਾਈ ਨੇ ਬੋਲਿਆ ਸੀ ਕਿ ਰੱਬ ਕੁੜੀ ਉਹਨੂੰ ਹੀ ਦਿੰਦਾ ਹੈ ਜਿਹਦੀ ਉਹਨੂੰ ਪਾਲਣ ਦੀ ਔਕਾਤ ਹੋਵੇ, ਤਾਂ ਕੁੜੀਆਂ ਰੱਬ ਸਭ ਨੂੰ ਨਹੀਂ ਬਖਸ਼ਦਾ ਹੈਗਾ।
ਹੂੰ ਬਿਲਕੁਲ।
ਤੇ ਜੋ ਕੁੜੀਆਂ ਕਰ ਸਕਦੇ ਉਹ ਸ਼ਾਇਦ ਮੁੰਡੇ ਨਾ ਕਰ ਸਕਦੇ ਹੋਣ। ਮਤਲਬ ਕੁੜੀਆਂ ਜਿਵੇਂ ਰੱਬ ਦਾ ਰੂਪ ਹੀ ਨੇ ਇੱਕ ਤਰ੍ਹਾਂ ਦੀਆਂ।
ਕਹਿੰਦੇ ਵੀ ਮਾਂ- ਜਿਹੜੇ ਤੁਹਾਡੇ ਸਿਸਟਰ ਕਹਿ ਰਹੇ ਸੀ ਕਿ ਪੂਰਾ ਇੱਕ ਸੁਪਨਾ ਸੀ ਤੁਹਾਡਾ ਵਰਲਡ ਕੱਪ ਜਿੱਤਣਾ, ਵਰਲਡ ਕੱਪ ਜਾਣ ਦਾ, ਉਹ ਸੁਪਨੇ ਨੂੰ ਕਿਵੇਂ ਦੇਖ ਰਹੇ ਹੋ? ਆਖਿਰਕਾਰ ਵਰਲਡ ਕੱਪ ਜਿੱਤ ਚੁੱਕੇ ਹੋ।
ਸਰ, ਸੁਪਨਾ ਸਭ ਦਾ ਹੀ- ਜੋ ਕ੍ਰਿਕਟ ਖੇਲਦਾ ਉਹਨੂੰ ਵਰਲਡ ਕੱਪ ਟਰੋਫੀ ਕਿਉਂ ਨਹੀਂ ਚਾਹੀਦੀ ਹੋਏਗੀ?
ਹੂੰ
ਜਿਹਨੇ ਇੰਨੀ ਮਿਹਨਤ ਕੀਤੀ ਹੈ ਕੰਟਰੀ ਲਈ, ਉਹ ਕਿਉਂ ਨਾ ਕੁਝ ਕਰੇ?
ਹੂੰ
ਤਾਂ ਸਾਡੇ ਲਈ ਇਹ ਬਹੁਤ ਮਾਣ ਫਕਰ ਦੀ ਗੱਲ ਹੈ ਕਿ ਆਪਾਂ ਥੋੜਾ ਜਿਹਾ ਆਪਣੇ ਵੱਲੋਂ ਕੁਝ ਕਰ ਪਾਏ।
ਫਾਈਨਲ ਮੈਚ ਨੂੰ ਕਿਵੇਂ ਦੇਖ ਰਹੇ ਸੀ? ਫਾਈਨਲ ਮੈਚ ਬਾਰੇ ਕੀ ਕਹੋਗੇ, ਇਹਦੀ ਜਿੱਤ ਬਾਰੇ ਕੀ ਕਹੋਗੇ? ਓਵਰਆਲ ਵਿਊ ਪਰ ਜ਼ਰੂਰ।
ਸਰ, ਫਾਈਨਲ ਜਿੰਨੇ ਐਕਸਾਈਟਿਡ ਤੁਸੀਂ ਸੀ, ਉਨੇ ਐਕਸਾਈਟਿਡ ਅਸੀਂ ਸੀ, ਤੇ ਸਾਨੂੰ ਪਤਾ ਸੀ ਕਿ ਅਸੀਂ ਕਿਤੇ ਵੀ ਮੈਚ ਛੱਡਣ ਨਹੀਂ ਵਾਲੇ ਔਰ this is our home our home town, no no one can come and take whatever they want. ਮਤਲਬ ਜਿਵੇਂ ਇਹ ਸਾਡੀ ਕੰਟਰੀ ਹੈ, ਇਹ ਅਸੀਂ ਡਿਸਾਈਡ ਕਰਾਂਗੇ ਅਸੀਂ ਕੀ ਦੇਣਾ, ਕੀ ਨਹੀਂ ਦੇਣਾ। ਕੋਈ ਵੀ ਆਏਗਾ, ਕੁਝ ਵੀ ਲੈ ਕੇ ਜਾਏਗਾ, ਇਦਾਂ ਨਹੀਂ ਹੋ ਸਕਦਾ।
ਅਮਨ ਜੀ, ਤੋਂ ਬਾਅਦ ਕਰ ਰਹੇ ਨੇ ਅਮਨ।
ਬਿਲਕੁਲ, ਅਮਨਜੋਤ ਸੀਗੇ ਜਿਹੜੇ ਸਾਡੇ ਨਾਲ ਚਰਚਾ ਕਰ ਰਹੇ ਸੀ ਅੱਜ ਆਪਣੀ ਜਿੱਤ ਨੂੰ ਲੈ ਕੇ। ਅਮਨਜੋਤ ਵੱਲੋਂ ਜਿਹੜੀ ਆ ਉਹ ਜਿੱਤ ਨੂੰ ਲੈ ਕੇ ਚਰਚਾ ਕੀਤੀ ਗਈ ਆ, ਮਾਣ ਦੀ ਗੱਲ ਆਖੀ ਗਈ ਆ। ਕੈਮਰਾਮੈਨ ਤੇਜਸ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ, PTC News, Mohali.